ਦੇਖੋ ਜੀ, ਅਸੀਂ ਕਮਿਊਨਿਟੀ ਹੈਲਥ ਅਫਸਰ ਹਾਂ। ਪੂਰੇ ਪੰਜਾਬ ਦੇ ਵਿੱਚ 2600 ਦੇ ਲਾਗੇ ਚਾਗੇ ਆਪਾਂ ਹੈਗੇ ਆ। ਹੈਲਥ ਵੈਲਨੈਸ ਸੈਂਟਰ ਜਿਹੜੀਆਂ ਪਿੰਡਾਂ 'ਚ ਡਿਸਪੈਂਸਰੀਆਂ, ਉਹਦੇ ਵਿੱਚ ਆਪਾਂ ਮੁੱਢਲੀਆਂ ਸੇਵਾਵਾਂ ਦੇ ਰਹੇ ਹਾਂ। ਆਲਰੇਡੀ ਆਪਾਂ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਹਾਂ। ਜਿੰਨੇ ਪ੍ਰੋਗਰਾਮ ਆ ਪੰਜਾਬ ਦੇ ਜਿਹੜੇ ਹੈਲਥ ਨਾਲ ਰਿਲੇਟਡ ਆ, ਉਹ ਸਾਰੇ ਹੈਲਥ ਵੈਲਨੈਸ ਸੈਂਟਰ ਤੋਂ ਸੁਚਾਰੂ ਢੰਗ ਨਾਲ ਚਲਾਏ ਜਾਂਦੇ ਆ। ਸਾਡਾ ਉਹਦੇ 'ਚ ਬੜਾ ਅਹਿਮ ਰੋਲ ਆ। ਹੁਣ ਸਰਕਾਰ ਵੱਲੋਂ ਆਯੁਰਵੈਦਿਕ ਦਵਾਈਆਂ ਜਿਹੜੀਆਂ ਆ, ਜਿੱਦੇ ਪਹਿਲਾਂ ਆਯੁਰਵੈਦਿਕ ਜਿਹੜੇ ਬੀਐਮਐਸ ਡਾਕਟਰ ਆ, ਉਹਨਾਂ ਨੂੰ ਏਐਮਓ ਰੱਖਿਆ ਹੋਇਆ, ਕੁਝ ਪੱਕੇ ਵੀ ਆ ਤੇ ਕੁਝ ਐਨਐਚਐਮ ਦੇ ਵਿੱਚ ਵੀ ਹੈਗੇ ਆ। ਉਹ ਉੱਥੇ ਆਪਣੀਆਂ ਆਯੁਰਵੈਦਿਕ ਦਵਾਈਆਂ ਡਿਸਪੈਂਸਰੀਆਂ ਤੇ ਦੇ ਰਹੇ ਆ। ਉਹ ਡਿਸਪੈਂਸਰੀਆਂ ਵੱਖਰੀਆਂ ਸੀਗੀਆਂ, ਲੇਕਿਨ ਸਰਕਾਰ ਨੇ ਇੱਕ ਨਵੇਂ ਹੁਕਮ ਜਾਰੀ ਕੀਤੇ ਆ ਕਿ ਜਿਹੜੇ ਕਮਿਊਨਿਟੀ ਹੈਲਥ ਅਫਸਰ ਦੇ ਵਿੱਚ ਬੀਐਮਐਸ ਸੀਐਚਓ ਆ, ਉਹਨਾਂ ਨੂੰ ਵੀ ਇਹਨਾਂ ਨੇ ਆਯੁਰਵੈਦਿਕ ਦਵਾਈਆਂ ਜਿਹੜੀਆਂ ਉਹ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਉਹ ਆਯੁਰਵੈਦਿਕ ਪੈਥੀ ਦੇ ਵਿੱਚ ਵੀ ਕੰਮ ਕਰਨਗੇ। ਆਪਾਂ ਆਲਰੇਡੀ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਹਾਂ, ਹੁਣ ਆਯੁਰਵੈਦਿਕ ਦੇ ਵਿੱਚ ਵੀ ਸਾਨੂੰ ਕੰਮ ਕਰਨ ਵਾਸਤੇ ਕਿਹਾ ਜਾ ਰਿਹਾ। ਹੁਣ ਰਮਨ ਬਹਿਲ ਜੀ ਨੂੰ ਆਪਾਂ ਇਸ ਬਾਬਤ ਜਿਹੜਾ ਆ ਉਹ ਮੰਗ ਪੱਤਰ ਦਿੱਤਾ ਆ ਕਿ ਦੇਖੋ, ਜੇ ਆਪਾਂ ਕੰਮ ਦੋ ਪੈਥੀਆਂ ਦੇ ਵਿੱਚ ਕਰਨਾ, ਹੁਣ ਜਿਹੜੇ ਆਯੁਰਵੈਦਿਕ ਪੈਥੀ ਵਾਲੇ ਕੰਮ ਕਰ ਰਹੇ ਆ, ਉਹ ਐਲੋਪੈਥੀ ਦੇ ਵਿੱਚ ਕੰਮ ਨਹੀਂ ਕਰ ਰਹੇ, ਉਹ ਆਪਣੀ ਆਯੁਰਵੈਦਿਕ ਦੀ ਤਨਖਾਹ ਲੈ ਰਹੇ ਆ। ਆਪਾਂ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਸੀਗੇ, ਆਪਾਂ ਉਹਦੀ ਤਨਖਾਹ ਲੈ ਰਹੇ ਸੀਗੇ। ਹੁਣ ਜੇ ਆਪਾਂ ਦੋਨਾਂ ਪੈਥੀਆਂ ਦੇ ਵਿੱਚ ਕੰਮ ਕਰਨਾ ਤੇ ਸਾਡੀ ਜਿਹੜੀ ਬੇਸਿਕ ਸੈਲਰੀ ਆ, ਉਹਦੇ ਵਿੱਚ ਵੀ ਸਾਡਾ ਵਾਧਾ ਕਰਨਾ ਚਾਹੀਦਾ। ਆਲਰੇਡੀ ਸਾਨੂੰ ਸੀਐਚਓ ਦੇ ਤੌਰ ਤੇ ਬੜੀਆਂ ਮੁਸ਼ਕਲਾਂ ਪਹਿਲਾਂ ਹੀ ਬੜੀਆਂ ਆ ਰਹੀਆਂ। ਸਾਨੂੰ 15 ਤਰੀਕੇ ਦੀਆਂ ਆਨਲਾਈਨ ਪੋਰਟਲ ਆ ਜਿਨ੍ਹਾਂ ਦੇ ਉੱਤੇ ਆਨਲਾਈਨ ਕੰਮ ਕਰਨੇ ਹੁੰਦੇ ਆ। ਆਪਾਂ 5 ਸਾਲ ਹੋ ਗਏ ਆ, 5 ਸਾਲ ਤੋਂ ਆਪਾਂ ਆਨਲਾਈਨ ਕੰਮ ਕਰ ਰਹੇ ਆ, ਲੇਕਿਨ ਸਰਕਾਰ ਇੰਨੀ ਨਿਕੰਮੀ ਆ ਕਿ 5 ਸਾਲ ਤੱਕ ਹਜੇ ਤੱਕ ਕਿਸੇ ਵੀ ਸੈਂਟਰ ਤੇ ਇੰਟਰਨੈਟ ਦਾ ਕਨੈਕਸ਼ਨ ਨਹੀਂ ਦਿੱਤਾ ਗਿਆ। ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਜੇ ਆਨਲਾਈਨ ਸਾਰੇ ਕੰਮ ਕਰਨੇ ਆ, ਆਨਲਾਈਨ ਪੋਰਟਲ ਦੇ ਉੱਤੇ ਕੰਮ ਕਰਨਾ ਆ, ਤੇ ਉਹ ਕੰਮ ਇੰਟਰਨੈਟ ਤੋਂ ਬਗੈਰ ਕਿੱਦਾਂ ਹੋ ਸਕਦਾ? ਸਾਰੇ ਆਪਣੀਆਂ ਸੈਲਰੀਆਂ ਦੇ ਵਿੱਚੋਂ ਫੋਨਾਂ ਦੇ ਡਾਟੇ ਰਿਚਾਰਜ ਕਰਕੇ ਤੇ ਉਹ ਕੰਮ ਕਰ ਰਹੇ ਆ। ਜੇ ਆਪਾਂ ਇਹ ਕਹਿੰਦੇ ਆ ਵੀ ਸਾਨੂੰ ਇੰਟਰਨੈਟ ਨਹੀਂ ਦਿੱਤਾ, ਆਪਾਂ ਕੰਮ ਨਹੀਂ ਕਰਨਾ, ਤੇ ਸਾਡੇ ਉਹਦੇ ਤੇ ਪੈਸੇ ਕੱਟੇ ਜਾਂਦੇ ਆ, ਸਾਡੇ ਤੇ ਤਸ਼ੱਦਦ ਕੀਤੀ ਜਾ ਰਹੀ ਹੈ। ਹੁਣ ਇਹ ਸਭ ਤੋਂ ਵੱਡੀ ਚੀਜ਼ ਜਿਹੜੀ ਇਹ ਵਾਲੀ ਹੈ, ਇਹ ਤੇ ਬਹੁਤ ਮੇਜਰ ਚੀਜ਼ ਹੋ ਗਈ ਵੀ ਆਪਾਂ ਦੋ ਪੈਥੀਆਂ ਦੇ ਵਿੱਚ ਕੰਮ ਕਰ ਰਹੇ ਆ ਤੇ ਸੈਲਰੀ ਸਾਨੂੰ ਇੱਕ ਪੈਥੀ ਦੀ ਮਿਲੇਗੀ। ਇਹ ਤੇ ਸਰਾਸਰ ਸਰਕਾਰ ਦੀ ਜਿਹੜੀ ਆ ਨਾਇਨਸਾਫੀ ਆ ਸਾਡੇ ਨਾਲ। ਫਿਰ ਵੀ ਰਮਨ ਬਹਿਲ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਇੱਕ ਵਾਰੀ ਦਵਾਈ ਲਓ, ਕਿਉਂਕਿ ਪਹਿਲਾਂ ਆਪਾਂ ਦਵਾਈ ਲੈਣ ਤੋਂ ਬਿਲਕੁਲ ਮਨਾ ਕੀਤਾ ਸੀਗਾ ਕਿ ਆਪਾਂ ਦੋ ਪੈਥੀਆਂ ਦੇ ਵਿੱਚ ਕੰਮ ਨਹੀਂ ਕਰਨਾ। ਲੇਕਿਨ ਬਹਿਲ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਇੱਕ ਵਾਰੀ ਦਵਾਈ ਲਓ, ਤੁਸੀਂ ਆਯੁਰਵੈਦਿਕ ਕੰਮ ਕਰਨਾ ਸ਼ੁਰੂ ਕਰੋ, ਤੁਹਾਡੀ ਮੰਗ ਜਿਹੜੀ ਆ ਸਰਕਾਰ ਤੱਕ ਰੱਖ ਕੇ ਤੇ ਜਲਦੀ ਤੁਹਾਡੀ ਬੇਸਿਕ ਸੈਲਰੀ ਦੇ ਵਿੱਚ ਵਾਧਾ ਕੀਤਾ ਜਾਊਗਾ। ਬਹਿਲ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ।
ਵੇਖੋ ਜੀ, ਸੀਐਚਓ ਕੈਡਰ ਜਿਹੜਾ ਪੰਜਾਬ ਵਿੱਚ ਕੰਮ ਕਰ ਰਿਹਾ ਆ, ਹੈਲਥ ਐਂਡ ਵੈਲਨੈਸ ਸੈਂਟਰਾਂ ਦੇ ਉੱਤੇ ਬਹੁਤ ਜ਼ਰੂਰੀ ਬੁਨਿਆਦੀ ਸਹੂਲਤਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾ ਰਿਹਾ। ਸਾਡੀ ਇੱਕ ਗ੍ਰੀਵੈਂਸ ਹੈਗੀ ਸ਼ੁਰੂ ਤੋਂ ਹੀ, ਉਹ ਇਹ ਹੈ ਕਿ ਜਿੱਦਾਂ ਬਾਕੀ ਸਟੇਟਸ ਦੇ ਵਿੱਚ, ਆਲ ਇੰਡੀਆ ਦੇ ਵਿੱਚ ਬੇਸਿਕ ਪੇ ਜਿਹੜੀ ਆ ਉਹ ਸਰਕਾਰ ਨੇ 25,000 ਰੱਖੀ ਹੋਈ ਆ, ਜਿਹੜੀ ਕਿ ਪੰਜਾਬ ਵਿੱਚ ਪੰਜਾਬ ਸਰਕਾਰ ਨੇ 20,000 ਬੇਸਿਕ ਰੱਖੀ ਹੋਈ ਹੈ। ਉਹਦੇ ਰਿਗਾਰਡਿੰਗ ਆਪਾਂ ਪਿਛਲੇ ਸਾਲ ਵੀ ਜੂਨ ਵਿੱਚ ਹੈਲਥ ਮਿਨਿਸਟਰ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਸੀਗਾ। ਉਸ ਵੇਲੇ ਜਿਹੜੀ ਪੈਨਲ ਮੀਟਿੰਗ ਹੋਈ ਸੀ, ਉਹਦੇ 'ਚ ਹੈਲਥ ਮਿਨਿਸਟਰ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਡੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ, ਇਹ ਤੇ ਆਪਾਂ ਧਿਆਨ ਦੇਵਾਂਗੇ ਔਰ ਉਹਨੂੰ ਨੋਟ ਕਰਾਇਆ ਸੀਗਾ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਰਿਵਾਈਜ਼ ਕਰਕੇ 25,000 ਕੀਤਾ ਜਾਏਗਾ। ਉਹਦੇ ਰਿਗਾਰਡਿੰਗ ਅਸੀਂ ਬਹਿਲ ਸਾਹਿਬ ਨਾਲ ਗੱਲ ਕੀਤੀ ਹੈ ਕਿ ਉਹ ਸਰਕਾਰ ਨੇ ਇੱਕ ਸਾਲ ਤੋਂ ਉੱਤੇ ਕੋਈ ਕੰਮ ਨਹੀਂ ਕੀਤਾ, ਕਿਰਪਾ ਕਰਕੇ ਉਹਨੂੰ ਛੇਤੀ ਤੋਂ ਛੇਤੀ ਰਿਵਾਈਜ਼ ਕਰਾਇਆ ਜਾਵੇ।
ਮਾਈਸੈਲਫ ਡਾਕਟਰ ਪ੍ਰਦੀਪ ਸਿੰਘ, ਡਿਸਟ੍ਰਿਕਟ ਆਯੁਰਵੈਦਿਕ ਯੂਨਾਨੀ ਅਫਸਰ ਗੁਰਦਾਸਪੁਰ। ਇਹ ਸਾਨੂੰ ਪਿਛਲੇ 10-15 ਦਿਨ ਤੋਂ ਇਹ ਸਟੋਰੇਜ ਪਟਿਆਲਾ ਵਿਖੋਂ, ਪਟਿਆਲਾ ਆਯੁਰਵੈਦਿਕ ਫਾਰਮੇਸੀ ਤੋਂ ਜਿਹੜੇ ਸਾਡੇ ਬੀਐਮਐਸ ਸੀਐਚਓ ਹੈਗੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹਨਾਂ ਵਾਸਤੇ ਸਾਨੂੰ 37 ਪ੍ਰਕਾਰ ਦੀ ਮੈਡੀਸਿਨ ਹੈ ਜਿਹੜੀ ਉਹ ਮਿਲੀ ਹੈ, ਜਿਹੜੀ ਕਿ ਅੱਜ ਮਾਨਯੋਗ ਬਹਿਲ ਸਾਹਿਬ ਨੇ, ਹੈਲਥ ਸਿਸਟਮ ਕਾਰਪੋਰੇਸ਼ਨ ਜੀ ਦੇ ਸਹਿਯੋਗ ਦੇ ਨਾਲ ਅਸੀਂ ਸੀਐਚਓ ਨੂੰ ਵੰਡੀ ਹੈ। ਉਹ ਐਲੋਪੈਥਿਕ ਦਵਾਈ ਦੇ ਨਾਲ ਜੇ ਸਾਡੀ ਆਯੁਰਵੈਦਿਕ ਦਵਾਈ ਵੀ ਸੀਐਚਓ, ਬੀਐਮਐਸ ਉਹਨਾਂ ਨੂੰ ਪਤਾ ਜੋ ਦੇਣਗੇ ਤਾਂ ਲੋਕਾਂ ਵਿੱਚ ਮੈਡੀਸਿਨ ਜਾਊਗੀ ਤਾਂ ਉਹ ਸਿਹਤਮੰਦ ਵੀ ਹੋਣਗੇ ਔਰ ਆਯੁਰਵੈਦਿਕ ਦਾ ਨਾਮ ਵੀ ਆਊਗਾ ਔਰ ਉਹਦੇ ਨਾਲ ਸਾਡੇ ਡਾਇਰੈਕਟਰ ਆਯੁਰਵੈਦਾ ਪੰਜਾਬ ਜੀ ਦਾ ਵੀ ਨਾਮ ਉੱਚਾ ਹੋਊਗਾ।
ਕਿੰਨੇ ਸੈਂਟਰ ਤੱਕ ਪਹੁੰਚੀ ਦਵਾਈ?
ਇਹ ਸੈਂਟਰ 37 ਸੈਂਟਰ, 38 ਸੀਐਚਓ ਹੈ, 37 ਦਵਾਈਆਂ ਔਰ 38 ਸੀਐਚਓ ਨੂੰ ਪਹੁੰਚਣੀਆਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ।
ਡਾਕਟਰ ਸਾਹਿਬ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਆਯੁਰਵੈਦਿਕ ਨਾਲ ਜੁੜਨ ਦੀ ਜ਼ਰੂਰਤ ਹੈਗੀ ਹੈ?
ਆਯੁਰਵੈਦਿਕ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਸਰੀਰਕ ਮਾਨਸਿਕ ਤੌਰ ਤੇ ਇਹ ਜਿਹੜੀਆਂ ਮੈਡੀਸਨ ਹੈ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੈ ਔਰ ਜੇ ਅਸੀਂ ਇਹਦੇ ਨਾਲ ਜਿੱਦਾਂ ਅਸੀਂ ਉਪਰਾਲਾ ਕਰ ਰਹੇ ਹਾਂ, ਯੋਗ ਵੀ ਜੋੜਿਆ ਜਾਵੇ ਤਾਂ ਮੈਂ ਕਹਿੰਦਾ ਵੀ 100% ਜਾਇਆ ਜਾ ਸਕਦਾ। ਔਰ ਫਾਸਟ ਫੂਡ ਤੋਂ ਆਪਾਂ ਬਚੀਏ ਔਰ ਨਿਤ ਯੋਗ ਕਰੀਏ ਔਰ ਆਯੁਰਵੈਦਿਕ ਮੈਡੀਸਨ ਸਪਲੀਮੈਂਟ ਜਿਹੜੇ ਸਾਡੇ ਉਹ ਜੇ ਪ੍ਰਯੋਗ ਕਰੀਏ ਤਾਂ ਮੇਰੇ ਹਿਸਾਬ ਨਾਲ ਸਿਹਤਮੰਦ ਰਿਹਾ ਜਾ ਸਕਦਾ। ਔਰ ਸਿਹਤ ਤੰਦਰੁਸਤ ਪੰਜਾਬ ਹੀ ਇਹ ਨਾਅਰਾ ਵੀ ਸੀਗਾ, ਹੁਣ ਅੱਗੇ ਵੀ ਹੈ। ਤਾਂ ਤੰਦਰੁਸਤ ਅਸੀਂ ਤਾਂ ਹੀ ਰਹਿ ਸਕਦੇ ਹਾਂ ਜੇ ਸਰੀਰਕ ਤੌਰ ਤੇ ਆਪਾਂ ਕਸਰਤ ਕਰੀਏ, ਯੋਗ ਕਰੀਏ ਔਰ ਫਾਸਟ ਫੂਡ ਤੋਂ ਪਰਹੇਜ਼ ਰੱਖੀਏ, ਬਿਲਕੁਲ ਫਾਸਟ ਫੂਡ ਨਾ ਖਾਈਏ, ਕਿਉਂਕਿ ਉਹਦੇ ਵਿੱਚ ਨਮਕ ਔਰ ਜਿਹੜੇ ਵੀ ਰਿਫਾਈਨਡ ਹੁੰਦੇ ਨੇ ਉਹਦੀ ਮਾਤਰਾ ਜ਼ਿਆਦਾ ਹੁੰਦੀ ਹੈ, ਤਾਂ ਉਹ ਸਾਡੇ ਬਲੱਡ ਪ੍ਰੈਸ਼ਰ ਨੂੰ, ਮੋਟਾਪੇ ਨੂੰ, ਉਹ ਬਹੁਤ ਜ਼ਿਆਦਾ ਉਹਦੇ ਨਾਲ ਸਾਨੂੰ ਨੁਕਸਾਨ ਹੁੰਦਾ। ਤੇ ਹੋਰ ਇੱਕ ਗੱਲ ਹੈ ਕਿ ਜੇ ਸਾਡੇ ਖੇਤੀ ਦੇ ਵਿੱਚ ਵੀ ਜਿਹੜੇ ਕੈਮੀਕਲ ਨੇ ਉਹ ਘੱਟ ਤੋਂ ਘੱਟ ਯੂਜ਼ ਹੋਣ, ਲੋਕ ਦੇਸੀ ਖਾਦ ਪਾਉਣ, ਜਿੱਦਾਂ ਦੇਸੀ ਸਾਹੀਵਾਲ ਦਾ ਦੁੱਧ ਪੀਣ ਜਾਂ ਦੇਸੀ ਗਊ ਦਾ ਜੇ ਮਿਲ ਜਾਵੇ ਤਾਂ ਉਹਦੇ ਵੀ ਰਿਜ਼ਲਟ ਬੜੇ ਅੱਛੇ। ਪੰਚ ਗੱਬੇ ਪ੍ਰੋਡਕਟ ਨੂੰ ਕਿਹਾ ਸੀਗਾ ਕਿ ਦੇਸੀ ਗਊ ਦਾ ਮੂਤਰ, ਦੇਸੀ ਦਾ ਹੀ ਉਹਦਾ ਗਾਂ ਦਾ, ਉਹ ਆਪਾਂ ਪ੍ਰਯੋਗ ਕਰੀਏ ਤਾਂ ਉਹਦੇ ਨਾਲ ਕਈਆਂ ਚੀਜ਼ਾਂ ਤੋਂ ਇਹਦਾ ਐਂਟੀ ਕੈਂਸਰ ਹੈ। ਸਾਨੂੰ ਇੱਥੇ ਇਹਦੇ ਵਿੱਚ ਹਰਿਦਰਾ ਖੰਡ ਇੱਕ ਮਿਲੀ ਹੈ। ਹਰਿਦਰਾ ਖੰਡ ਜਿਹੜੀ ਹੈ ਹਲਦੀ ਤੋਂ ਬਣਦੀ ਹੈ। ਤਾਂ ਹਲਦੀ ਜਿਹੜੀ ਤੁਸੀਂ ਐਂਟੀ ਕੈਂਸਰ ਹਲਦੀ ਨੂੰ ਮੰਨਿਆ ਗਿਆ। ਅਸ਼ਵਗੰਧਾ ਇਮਿਊਨਿਟੀ ਨੂੰ ਬੂਸਟ ਅਪ ਕਰਦਾ। ਹੋਰ ਆਰੋਗਯ ਵਰਧਨੀ ਮਿਲੀ ਹੈ, ਸ਼ੀਤੋਪਲਾਦੀ ਚੂਰਨ ਮਿਲਿਆ, ਜਿਹੜੀਆਂ ਕਿ ਲੋਕ ਅਸੀਂ 100 ਰੁਪਏ ਦੀ ਇੱਕ ਕਫ ਸਿਰਪ ਆਉਂਦੀ ਹੈ, ਜੇ ਅਸੀਂ ਆਪਾਂ ਸ਼ੀਤੋਪਲਾਦੀ ਉਹਨੂੰ ਸ਼ਹਿਦ ਨਾਲ ਦੇ ਦਈਏ, ਇਹ ਤਾਂ ਉਹਦੇ ਨਾਲ ਹੀ ਪੇਸ਼ੈਂਟ ਜਿਹੜਾ ਕਫ ਵਾਲਾ ਠੀਕ ਹੋ ਜਾਂਦਾ। ਇਸ ਲਈ ਸੀਜ਼ਨ ਨਹੀਂ ਹੈ, ਜਿਸ ਲਈ ਠੰਡ ਦੇ ਵਿੱਚ ਕਫ ਦੇ ਪੇਸ਼ੈਂਟ ਆਉਂਦੇ ਆ, ਤੇ ਸਾਡੀ ਬੜੀ ਅੱਛੀ ਮੈਡੀਸਨ ਹੈ। ਹੋਰ ਸਾਨੂੰ ਇੱਕ ਅਬਲੇਹ ਵੀ ਮਿਲਿਆ ਹੈ, ਉਹ ਚਟਨੀ ਹੈ, ਉਹ ਵੀ ਬ੍ਰੌਂਕਾਈਟਿਸ ਬਹੁਤ ਕੰਮ ਆਉਂਦੀ ਹੈ। ਤੇ ਜੇ ਲੋਕ ਛੋਟੀ ਛੋਟੀਆਂ ਛੋਟੀ ਛੋਟੀਆਂ ਰਮੈਡੀਆਂ ਆਪਣੇ ਜੀਵਨ ਸ਼ੈਲੀ 'ਚ ਲਿਆਉਣ ਤਾਂ ਮੇਰੇ ਹਿਸਾਬ ਨਾਲ ਪਰਮਾਤਮਾ ਨੇ ਇਨਸਾਨ ਦਾ ਜਾਮਾ ਇਦਾਂ ਦਾ ਬਣਾਇਆ ਕਿ ਬਿਮਾਰ ਨਹੀਂ ਹੋ ਸਕਦਾ। ਲੇਡੀ ਦੀ ਤਾਂ ਮੈਂ ਗਾਰੰਟੀ ਨਹੀਂ ਲਾਂਦਾ, ਲੇਕਿਨ ਇਨਸਾਨ ਹੈ ਜਿਹੜਾ ਬੰਦਾ ਨਾ ਜੀ, ਇਹਦਾ ਕਿਤੇ ਵੀ ਬਲੱਡ ਲਾਸ ਨਹੀਂ ਹੈ। ਤੁਸੀਂ ਦੇਖ ਲਓ ਨਬਜ਼ ਰਵਾਤ ਸਾਡੇ ਕਿਤੇ ਵੀ ਬਲੱਡ ਲਾਸ ਨਹੀਂ ਹੈ। ਔਰ ਬੰਦੇ ਦੀ ਤਾਂ ਮੈਂ ਗਾਰੰਟੀ ਲੈਂਦਾ, ਜੇ ਉਹ ਛੋਟੀ ਛੋਟੀਆਂ ਗੱਲਾਂ ਦਾ ਖਿਆਲ ਰੱਖੇ ਤਾਂ 100% ਜਾਊ।
ਠੀਕ ਹੈ।